ਮੁੱਖ ਮੰਤਰੀ ਦੇ ਆਪਣੇ ਹਲਕੇ ਧੂਰੀ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਮੈਡੀਕਲ ਸਟੋਰ ਤੇ ਇਹ ਤੀਸਰੀ ਚੋਰੀ ਦੀ ਘਟਨਾ ਹੈ। ਧੂਰੀ ਦੇ ਸਰਕਾਰੀ ਹਸਪਤਾਲ ਦੇ ਸਾਹਮਣੇ ਬਣੇ ਅਗਰਵਾਲ ਅਤੇ ਭੁੱਲਰ ਮੈਡੀਕਲ ਹਾਲ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਸੂਏ ਵਾਲੀ ਸਾਈਡ ਤੋਂ ਦਾਖਲ ਹੋ ਕੇ ਜਿੱਥੇ ਐਲਈਡੀ, ਡੀਵੀਆਰ ਦੀ ਚੋਰੀ ਕੀਤੀ ਗਈ, ਨਾਲ ਹੀ ਤਿੰਨੇ ਗੱਲਿਆਂ ਵਿੱਚੋਂ ਪਿਆ ਕੈਸ਼ ਵੀ ਚੋਰ ਲੈ ਕੇ ਫਰਾਰ ਹੋ ਗਏ। ਦੁਕਾਨਦਾਰ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਦੁਕਾਨ ਤੇ ਆਏ ਤਾਂ ਉਹਨਾਂ ਦੇਖਿਆ ਕਿ ਐਲਈਡੀ, ਡੀਵੀਆਰ ਗਾਇਬ ਹੈ ਅਤੇ ਤਿੰਨੇ ਗੱਲੇ ਟੁੱਟੇ ਹੋਏ ਹਨ, ਜਿਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਮੈਡੀਕਲ ਐਸੋਸੀਏਸ਼ਨ ਦੇ ਆਗੂਆਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਇਨ੍ਹਾਂ ਚੋਰੀ ਦੀਆਂ ਵਾਰਦਾਤਾਂ ਤੇ ਕਾਬੂ ਪਾਉਣਾ ਚਾਹੀਦਾ ਹੈ ਅਤੇ ਚੋਰਾਂ ਨੂੰ ਜਲਦ ਹੀ ਫੜ ਕੇ ਸਲਾਖਾਂ ਪਿੱਛੇ ਕਰਨਾ ਚਾਹੀਦਾ ਹੈ।
Agarwal and Bhullar medical hall.
ਨਾਮ ਕੀ ਹੈ ਤੁਹਾਡਾ?
Tarsem Garg.
ਕੀ ਘਟਨਾ ਵਾਪਰੀ ਹੈ ਤੇ ਕਿੰਨੇ ਵਜੇ ਦੀ ਹੈਗੀ ਹੈ ਇਹ?
ਰਾਤ ਅਸੀਂ ਸਵਾ ਨੌ, ਸਾਢੇ ਨੌ ਵਜੇ ਗਏ ਹਾਂ। ਸੁਬਾਹ ਅਸੀਂ ਪੌਣੇ ਸੱਤ ਵਜੇ ਜੋ ਦੇਖਿਆ ਕਿ ਦੁਕਾਨ ਖੋਲ੍ਹੀ ਤਾਂ L E D, D V R ਤਿੰਨੇ ਗੱਲੇ ਪੱਟੇ ਹੋਏ ਸੀਗੇ, ਉਹ ਗਾਇਬ ਸੀਗਾ ਉੱਥੋਂ ਐਲ ਈ ਡੀ ਅਤੇ ਡੀ ਵੀ ਆਰ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਪੈਂਹਠ ਸੱਤਰ ਹਜ਼ਾਰ ਦਾ ਹੋ ਗਿਆ ਜੀ।
ਕਿੱਧਰ ਦੀ ਆਏ ਤੇ ਬੰਦੇ, ਕੁਛ ਹੈ ਲੱਗਿਆ ਪਤਾ?
ਇਹ ਸੂਆ ਵਾਲੀ ਸਾਈਡ ਦੀ ਮਗਰ ਮਗਰ ਬਸਤੇ ਦੀ ਹੋਈ ਹੈ ਜੀ।
ਹੁਣ ਲੈ ਕੀ ਕੀ ਗਏ ਤੁਹਾਡਾ ਉਹ?
D V R, L E D cash ਪਿਆ ਸੀਗਾ, ਤਿੰਨੇ ਤਿੰਨੇ ਗੱਲੇ ਤੋੜਤੇ ਉਹਨਾਂ ਨੇ।
ਮੰਗ ਕੀ ਕਰਦੇ ਹੋ ਹੁਣ?
ਮੰਗ ਤਾਂ ਇਹੀ ਹੈ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਬਸ ਪ੍ਰਸ਼ਾਸਨ ਤੋਂ।
ਹਾਂਜੀ।
ਸਾਡੇ ਅਗਰਵਾਲ ਭਾਈਚਾਰੇ ਤੇ ਅਗਰਵਾਲ ਮੈਡੀਕਲ ਸਟੋਰ ਤੇ ਜੋ ਰਾਤ ਚੋਰੀ ਹੋਈ ਆ, ਬਹੁਤ ਮੰਦਭਾਗੀ ਘਟਨਾ। ਇਸ ਦਾ ਕਾਫੀ ਨੁਕਸਾਨ ਹੋ ਗਿਆ। ਗੱਲੇ, ਤਿੰਨੋਂ ਗੱਲੇ ਪੱਟ ਕੇ ਕੈਸ਼ ਦੀ ਜੋ ਨਗਦੀ ਪਈ ਸੀ ਗੱਲਿਆਂ ਦੇ ਵਿੱਚੋਂ ਉਹ ਵੀ ਲੈ ਗਏ ਤੇ ਡੀਵੀਡੀ ਲੱਗੀ ਹੋਈ ਸੀ ਉਹ ਵੀ ਪੱਟ ਕੇ ਲੈ ਗਏ। ਸਾਰੇ ਗੇਟ ਗੂਟ ਭੰਨ ਕੇ, ਸ਼ੀਸ਼ੇ ਤੋੜ ਕੇ ਅੰਦਰ ਵੜੇ। ਇਹ ਸ਼ਹਿਰ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਬਹੁਤ ਮੰਦਭਾਗੀਆਂ ਨੇ। ਇਸ ਤੋਂ ਇੱਕ ਦਿਨ ਰਾਤ ਪਹਿਲਾਂ ਹੀ ਡਾਕਟਰ ਸ਼ਰਮਾ ਨਰਸਿੰਗ ਹੋਮ ਕੱਕੜਾਲ ਚੌਂਕ ਦੇ ਵਿੱਚ ਉਹਨਾਂ ਦੇ ਵੀ ਕਾਫੀ ਨੁਕਸਾਨ ਹੋ ਗਿਆ, ਕੁੱਟਮਾਰ ਵੀ ਕਰਕੇ ਗਏ ਨੇ। ਇਹ ਤਾਂ ਦੁਕਾਨ ਦੇ ਅੰਦਰ ਅਗਰਵਾਲ ਦੇ ਕੋਈ ਬੰਦਾ ਨਹੀਂ ਸੀਗਾ, ਇਸ ਲਈ ਕੁੱਟਮਾਰ ਤੋਂ ਬਚ ਗਏ। ਪਰ ਜੋ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਬਹੁਤ ਮਾੜੀਆਂ ਨੇ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਕਰਕੇ ਸਾਡੇ ਬੰਦਿਆਂ ਨੂੰ ਇਨਸਾਫ ਦਿਵਾਇਆ ਜਾਵੇ।
ਸ਼ਹਿਰ ਦੇ ਵਿੱਚ ਬਹੁਤ ਹੀ ਜ਼ਿਆਦਾ ਚੋਰੀਆਂ ਦਾ ਅਤੇ ਡਕੈਤੀਆਂ ਦਾ ਪ੍ਰਭਾਵ ਵੱਧ ਗਿਆ ਹੈਗਾ। ਅਸੀਂ ਪ੍ਰਸ਼ਾਸਨ ਤੋਂ, ਕੈਮਿਸਟ ਐਸੋਸੀਏਸ਼ਨ ਵੱਲੋਂ ਇਹੀ ਮੰਗ ਕਰਦੇ ਹਾਂ ਕਿ ਜਲ ਜਲਦ ਤੋਂ ਜਲਦ ਇਹਨਾਂ 'ਤੇ, ਸਮਾਜ ਵਿਰੋਧੀ ਜੋ ਅਨਸਰ ਨੇ, ਇਹਨਾਂ 'ਤੇ ਨੱਥ ਪਾਈ ਜਾਵੇ ਅਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈ। ਸਾਡਾ ਕੁਛ ਹੀ ਦਿਨਾਂ 'ਚ ਤੀਸਰਾ ਕੈਮਿਸਟ ਹੈ, ਪਹਿਲਾਂ ਡੀ ਆਰ ਮੈਡੀਕੋਜ਼ 'ਤੇ, ਫਿਰ ਸਾਡੇ ਇੱਥੇ ਸੁਸ਼ੀਲ ਹੈਗਾ ਗੁਪਤਾ ਮੈਡੀਕਲ ਹਾਲ, ਉਹਨਾਂ ਦਾ ਲੜਕਾ ਹੋਲਸੇਲ ਦਾ ਕੰਮ ਕਰਦਾ, ਉਹਨੂੰ ਰਸਤੇ 'ਚ ਕੁੱਟ ਕੇ ਖੋਹ ਕਰ ਗਏ ਅਤੇ ਇਹ ਤੀਜੀ ਘਟਨਾ ਹੈਗੀ ਜੋ ਅਗਰਵਾਲ ਮੈਡੀਕਲ ਹਾਲ 'ਤੇ ਹੋਈ ਹੈਗੀ। ਸਾਰੇ ਕੈਮਿਸਟਾਂ 'ਚ, ਸ਼ਹਿਰ ਵਾਸੀਆਂ 'ਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈਗਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਅਤੇ ਲੋਕਾਂ ਨੂੰ ਅਮਨ ਚੈਨ ਸਥਾਪਿਤ ਕੀਤਾ ਜਾਵੇ।